ਸ਼ੁਰੂ ਕਰਦੇ ਹਾਂ। ਅਸੀਂ ਐਸੀ ਸ਼ਮਸ਼ਾਨ ਘਾਟ ਆ ਜੀ, ਉਹਦੀ ਗੱਲ ਸੁਣਾ ਦੇ। ਉਹ ਚ ਇੰਟਰਲੋਕ ਆ ਗਿਆ ਟਰਾਲੀਆਂ। ਉਹ ਆਇਆ ਕਿੱਥੋਂ ਆ? ਜਾਂ ਤਾਂ ਦੱਸ ਦੇਣ ਵੀ ਇਹ ਪੰਜਾਬ ਸਰਕਾਰ ਦੀ ਜਾਂ ਬੀਬੀ ਦੀ ਗ੍ਰਾਂਟ। ਅੱਗੇ ਪਿਛਲੇ ਕਿਰੀ ਕੀ ਹੋਇਆ ਸੀ? ਪਿਛਲੇ ਇਲੈਕਸ਼ਨ ਗ੍ਰਾਂਟਾਂ 'ਚ ਪਿਆ। ਜੇ ਅਸੀਂ ਮਹਿਕਮੇ ਤੇ ਦਬਾਅ ਪਾ ਕੇ ਇੱਥੇ ਇੰਟਰਲੋਕ ਛੱਡ ਦਿਓ, ਇੱਥੇ ਨਾ ਉੱਥੇ ਰੋਲਰ ਫੇਰਨਾ, ਨਾ ਉੱਥੇ ਰੋੜੀ ਪਾਉਣੀ ਆ, ਵੀ ਕੇਰਾਂ ਚੈਨ ਦਿਓ। ਯਾਰ ਹੱਦ ਹੋ ਗਈ, ਸਾਡਾ ਤਾਂ ਪਹਿਲੇ ਮਤੇ ਪਏ ਵੇ। ਚੈਨ ਦਿਓਗੇ ਠੋਸ ਹੋ ਕੇ ਸਾਨੂੰ ਤਾਂ ਫਿਰ ਪੱਟ ਕੇ ਲਾਉਣਾ ਪੈਣਾ, ਕੋਈ ਫਾਇਦਾ ਤਾਂ ਹੈ ਨਹੀਂਗਾ। ਇਹ ਮਹਿਕਮੇ ਤੇ ਦਬਾਅ ਆ। ਨਹੀਂ ਉਹ ਕੱਢਿਆ ਗਿਆ। ਉਹਦੀ ਕਾਪੀ ਸਾਰਿਆਂ ਦੇ ਫੋਨਾਂ 'ਚ ਪੈ ਗਈ ਆ, ਤੁਸੀਂ ਵੀ ਚੈੱਕ ਕਰ ਲਈ, ਅਸੀਂ ਵੀ ਚੈੱਕ ਕਰ ਲਈ। ਬਾਈ ਤਰੀਕ ਨੂੰ ਚੀਮਾ ਪਿੰਡ ਰਿਜ਼ਰਵ ਸੀ ਵਿਹੜੇ ਲਈ। ਅੱਠ ਦਸ ਲੱਖ ਤੋਂ ਉੱਤੇ ਪ੍ਰੋਜੈਕਟ ਉਹ ਮੈਂ ਸੁਣਾਇਆ, ਸਾਡਾ ਪਹਿਲਾਂ ਮਤੇ ਵੀ ਪਏ ਆ। ਹੁਣ ਵਿੱਚ ਕਿਹਾ ਵੀ ਇਹ ਜੀ ਆ ਕੀਤਾ ਨਹੀਂ ਪੰਚਾਇਤ ਨੇ। ਅਸੀਂ ਅੱਠਵੇਂ ਮਹੀਨੇ ਦੀ ਤੇਈ ਤਰੀਕ ਤੱਕ, ਤੇਈ ਦੇ ਅੱਠਵੇਂ ਮਹੀਨੇ ਦੀ ਤੇਈ ਤਰੀਕ ਤੱਕ ਚੱਕੀ ਵਾਲੀ ਗਲੀ ਲਾ ਕੇ ਹਟੇ ਆ। ਸਭ ਤੋਂ ਬਾਅਦ ਚ ਲਾਈ ਆ। ਬਹਾਲ ਕੀਤੀਆਂ, ਫਿਰ ਫਰਵਰੀ ਚ ਕਰਤੀਆਂ। ਕੰਮ ਤਾਂ ਚੱਲਿਆ ਹੀ ਨਹੀਂ, ਉਸ ਤੋਂ ਬਾਅਦ ਇੱਕ ਸਾਲ ਹੋ ਗਿਆ। ਦੇਖੋ, ਸਾਰਿਆਂ ਨੇ ਬੜਾ ਜੀ ਕਰਦਾ ਬੜਾ ਕੁਝ ਬੋਲੀਏ। ਅਸੀਂ ਕੁਝ ਮੈਂਬਰ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਪਿਆਰ ਦੇ ਨਾਲ, ਤੁਹਾਡੀ ਸਹਿਮਤੀ ਦੇ ਨਾਲ ਮੈਂ
ਕਾਲੇ ਓਏ ਰੁਕ ਜਾ ਯਾਰ ਇੱਕ ਮਿੰਟ, ਰੁਕ ਜਾ ਯਾਰ, ਮਿੰਟ ਪੰਜ ਰੁਕ ਜਾ ਯਾਰ, ਪੁੱਛ ਲਿਆ ਕਰੋ ਯਾਰ। ਮੈਂ ਹੱਥ ਮਾਰਿਆ ਸੀ।
ਠੇਕੇਦਾਰ ਸਾਹਿਬ ਨੇ ਵੀ ਦੋ ਮਿੰਟ ਲੈਣੇ ਆ। ਮੈਂ ਅਸੀਂ ਪਹਿਲਾਂ ਮੈਂਬਰਾਂ ਦਾ ਨਿਬੇੜ ਲਈਏ, ਉਸ ਤੋਂ ਬਾਅਦ ਫੇਰ ਵਾਰਡ ਨੰਬਰ ਇੱਕ ਤੋਂ ਸਰੂਪੇ ਕਿੱਥੇ? ਇੱਥੇ ਲਿਆਓ। ਨੰਬਰ ਵਾਰਡ ਆ, ਇਹ ਲੇਡੀਜ਼ ਲਈ ਐਸੀ ਹੋਇਆ, ਅੱਗੇ ਜਨਰਲ ਸੀਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਗਿਆਨ ਕੌਰ। ਵਾਰਡ ਨੰਬਰ ਦੋ ਬਾਬਾ ਦਰਬਾਰਾ ਸਿੰਘ ਜੀ।
ਸਤਿ ਸ੍ਰੀ ਅਕਾਲ।
ਬਾਬਾ ਦਰਬਾਰਾ ਸਿੰਘ ਦੇ ਨਾਲ ਜਗਰੂਪ ਸਿੰਘ ਜੋ ਅਖਬਾਰਾਂ ਵਾਲਾ, ਉਹਦਾ ਪਰਿਵਾਰ ਦਾ ਮੈਂਬਰ ਆ, ਉਹ ਕਿਤੇ ਜ਼ਰੂਰੀ ਚ ਗਿਆ ਪਿਆ, ਉਹਦਾ ਪਰਿਵਾਰ ਦਾ ਮੈਂਬਰ ਆ ਕੇ ਸਰੋਪਾ ਲਵੇ ਜੀ। ਇਹ ਕੁਲਦੀਪ ਕੌਰ ਆ, ਪਿੱਛੇ ਹਰਨੇਕ ਸਿੰਘ ਦੇ ਕਾਗਜ਼ ਆ ਜੀ। ਵਾਰਡ ਨੰਬਰ ਚਾਰ, ਆਓ ਜੀ ਠੇਕੇਦਾਰ ਜੀ, ਆਓ।
ਸਤਿ ਸ੍ਰੀ ਅਕਾਲ।
ਵਾਰਡ ਨੰਬਰ ਪੰਜ, ਕਰਮ
ਸਤਿ
ਕਰਮਜੀਤ ਸਿੰਘ ਪੁੱਤਰ ਆਤਮਾ ਸਿੰਘ, ਪੰਜ ਨੰਬਰ ਵਾਰਡ ਤੋਂ ਜੀ। ਪੰਜ ਨੰਬਰ ਤੋਂ ਕਰਮਜੀਤ ਸਿੰਘ ਪੁੱਤਰ ਆਤਮਾ ਸਿੰਘ, ਹਰਪ੍ਰੀਤ ਸਿੰਘ ਪੁੱਤਰ ਬੂਟਾ ਸਿੰਘ, ਆ ਜਾਓ ਜੀ ਦੋਨੇ ਜਣੇ। ਹਰਪ੍ਰੀਤ।
ਸਤਿ ਸ੍ਰੀ ਅਕਾਲ।
ਹਰਪ੍ਰੀਤ ਸਿੰਘ ਹੈਗਾ ਜੀ?
ਪਰਿਵਾਰ ਮੈਂਬਰ।
ਜਸੀ ਹਰਪ੍ਰੀਤ, ਅੱਛਾ ਚਲੋ। ਜਸ ਜਸਵੀਰ ਕੌਰ, ਵਾਰਡ ਨੰਬਰ ਛੇ ਤੋਂ ਜਸਵੀਰ ਕੌਰ, ਵਾਰਡ ਨੰਬਰ ਤਿੰਨ ਦਿਓ ਜੀ।
ਸਤਿ
ਵਾਰਡ ਨੰਬਰ ਤਿੰਨ, ਜਸਪ੍ਰੀਤ ਸਿੰਘ, ਤੇਜਾ ਸਿੰਘ ਜੀ। ਇਹਦੇ ਨਾਲ ਰਣਦੀਪ ਸਿੰਘ ਪੁੱਤਰ ਨਾਜਰ ਸਿੰਘ, ਦੋਨੇ ਆ ਜਾਣ ਜੀ।
ਸਤਿ ਸ੍ਰੀ ਅਕਾਲ।
ਆਓ ਜੀ ਰਣਦੀਪ ਜੀ। ਸਰੋਪਾ ਲੈਣ ਲੱਗੇ, ਪੱਗ ਪੁੱਗ ਬੰਨੀ ਦੀ ਹੁੰਦੀ ਹੈ।
ਅੱਗੋਂ ਰੁਕ ਜਾਏ, ਨਹੀਂ ਪੱਗ ਬੰਨੀ ਹੋਈ ਅੱਗੋਂ।
ਜਸਵੀਰ ਕੌਰ ਪਤਨੀ ਹਰਦੀਪ ਸਿੰਘ, ਰੁਪਿੰਦਰ
ਸਤਿ ਸ੍ਰੀ ਅਕਾਲ।
ਪਤਨੀ ਪ੍ਰਦੀਪ ਸਿੰਘ।
ਸਤਿ ਸ੍ਰੀ ਅਕਾਲ।
ਵਾਰਡ ਨੰਬਰ ਸੱਤ ਤੋਂ ਬਲਵਿੰਦਰ ਕੌਰ ਪਤਨੀ ਤੇਜਾ ਸਿੰਘ, ਉਹਦੇ ਨਾਲ ਜਸਵਿੰਦਰ ਕੌਰ ਸੁਖਵਿੰਦਰ ਸਿੰਘ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਆਪਾਂ ਬੱਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਪਿਛਲੇ ਪੰਜ ਸਾਲ ਟੀਮ ਬਣਾਓ ਤਾਂ ਜਾ ਕੇ ਫਿਰ ਗੱਡੀ ਨਾਲ ਚੱਲੋ। ਇਸ ਕਰਕੇ ਅਸੀਂ ਵੱਧ ਲਾਏ ਆ। ਮੈਂ ਅੱਛਾ ਵੀ ਮੈਂ ਬੇਨਤੀ ਕਰਨ ਲੱਗਿਆ, ਠੇਕੇਦਾਰ ਨੇ ਵੀ
ਵੀ ਬਹੁਤ ਹੋਇਆ। ਹੁਣ ਜਿਹੜੇ ਅਧੂਰੇ ਕੰਮ ਆ, ਉਹ ਪਰਮਿੰਦਰ ਸਿੰਘ ਨੇ ਤੁਹਾਨੂੰ ਦੱਸ ਹੀ ਦਿੱਤਾ, ਔਰ ਪੈਸੇ ਵੀ ਆਪਣੇ ਕੋਲ ਬਹੁਤ ਪਏ ਨੇ। ਔਰ ਆਪਾਂ ਜੇ ਕਿਤੇ ਸਰਬਸੰਮਤੀ ਹੋ ਜਾਏ ਤਾਂ ਆਪਾਂ ਨੂੰ ਪੰਜ ਲੱਖ ਰੁਪਈਆ ਦੂਜੀ ਟਿਕਾਣਾ ਪਾਉਣਾ, ਉਹ ਵੱਖਰੀ ਗੱਲ ਹੈ। ਜੇ ਪਿੰਡ ਲਈ ਭਲਾ ਚਾਹੁੰਦੇ ਆ, ਉਹ ਚੰਗਾ ਚਾਹੁੰਦੇ ਆ, ਤਾਂ ਸਾਨੂੰ ਸਰਬਸੰਮਤੀ ਕਰ ਲੈਣੀ ਚਾਹੀਦੀ ਹੈ।
ਮੈਂ ਤੁਹਾਡੇ ਸਾਰੇ ਆਇਆਂ ਦਾ ਦੁਬਾਰਾ ਫੇਰ ਜੀ ਆਇਆਂ ਆਖਦਾ, ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਡੇ ਕਹੇ ਤੇ, ਪਰਮਿੰਦਰ ਸਿੰਘ ਦੇ ਕਹੇ ਤੇ, ਪੂਰੇ ਬੰਦਿਆਂ ਦੇ ਕਹਿਣ ਤੇ ਤੁਸੀਂ ਇੱਥੇ ਹਾਜ਼ਰ ਹੋਏ ਹੋ। ਔਰ ਜਦੋਂ ਵੀ ਅਸੀਂ ਤੁਹਾਨੂੰ ਯਾਦ ਕਰੀਏ ਔਰ ਉਮੀਦ ਕਰਦੇ ਹਾਂ ਵੀ ਤੁਸੀਂ ਇਸੇ ਪ੍ਰਕਾਰ ਇਸੇ ਤਰ੍ਹਾਂ ਹੀ ਸਾਡਾ ਸਹਿਯੋਗ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਪਰ ਤਿਆਰ ਕਰਨੇ ਆ ਆਪਾਂ, ਅੱਧ ਪਚੱਧ ਹੋ ਗਏ। ਪੇਪਰ ਤਿਆਰ ਕਰਕੇ ਦੱਸਿਆ ਜਾਊਗਾ ਵੀ ਆਪਾਂ ਕਿੱਦੇ ਭਰਨ ਜਾਣਾ। ਜਿਹੜੇ ਬੰਦੇ ਕੈਂਡੀਡੇਟ ਆ, ਉਹਨਾਂ ਨੂੰ ਬੇਨਤੀ ਹੈ ਵੀ ਜਦੋਂ ਫੋਨ ਜਾਂਦਾ ਦੋ ਤਿੰਨ ਦਿਨ ਬਾਹਰ ਅੰਦਰ ਟੇਕੀ ਪੋਕੀ ਬੁੜੀਆਂ ਨਾ ਜਾਣ, ਬਈ ਆਪਾਂ ਸਾਈਨਾਂ ਨੂੰ ਤੁਹਾਨੂੰ ਕੋਈ ਪਤਾ ਨਹੀਂ ਕਦੋਂ ਫੋਨ ਆ ਜਾਣਾ ਵੀ ਭਾਈ ਸਾਈਨ ਕਰੋ ਆ ਕੇ। ਤੇ ਆਪਦੇ ਪੇਪਰ ਜਿਹੜੇ ਤੁਹਾਨੂੰ ਕਿਹਾ ਉਹ ਸਾਂਭ ਕੇ ਰੱਖਿਓ, ਫੋਟੋ ਕਾਪੀ ਅਸੀਂ ਲੈ ਲਈਆਂ ਤਕਰੀਬਨ ਸਾਰਿਆਂ ਕੋਲੋਂ। ਤੇ ਉਹ ਭਰਿਆ ਇਹੋ ਜਿਹਾ ਸੀ ਤੇ ਉਹ ਵਾਲਾ ਖਾ ਗਿਆ। ਇਹੋ ਜਿਹੇ ਬੰਦੇ ਜਿਹੜਾ ਮਾ- ਬੰਦਾ ਮੈਟਲ ਆ ਉਹਨੂੰ ਭਰਨਾ ਸੌਖਾ। ਇਹ ਕਿਰਪਾ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਇਹੋ ਜਿਹੇ ਕੰਮਾਂ ਦਾ ਨਾ ਆਓ। ਸੰਮਤੀ ਇੱਥੇ ਕੀ ਆ, ਠੀਕ ਹੈ, ਤੇ ਪੂਰੇ ਤਿਆਰ ਆ। ਜਦੋਂ ਕਹਿਣਗੇ ਅਸੀਂ ਕੇਸ ਵਾਪਸ ਲਾਵਾਂਗੇ ਆਪਦੇ ਕਾਗਜ਼, ਜੇ ਸੰਮਤੀ ਹੋਈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰਿਆਂ ਦਾ ਧੰਨਵਾਦ ਆ ਬਈ ਤੁਹਾਡੀ ਖਾਤਰ ਠੰਡਿਆਂ ਨੇ ਇੰਤਜ਼ਾਮ ਕੀਤਾ ਤੇ ਸਾਰਿਆਂ ਨੇ ਵਰਤਾਓ ਵੀ ਤੇ ਸਾਰਿਆਂ ਨੇ।
ਸਾਰੀ ਸੰਗਤ ਨੂੰ ਪਤਾ ਹੀ ਆ ਜੋ ਕਿ ਇਲੈਕਸ਼ਨ ਦਾ ਵਿਸ਼ਾ ਬਚ ਚੁੱਕਿਆ। ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਐਸ ਆਰ ਕਲੇਰ, ਸਰਦਾਰ ਰਣਜੀਤ ਸਿੰਘ ਤਲਵੰਡੀ, ਇਹਨਾਂ ਦਾ ਨਾਂ ਆਉਣਾ ਬਹੁਤ ਹੀ ਜ਼ਰੂਰੀ ਸੀ। ਸਰਪੰਚ ਪਰਵਿੰਦਰ ਸਿੰਘ ਚੀਮਾ, ਜਿਨ੍ਹਾਂ ਨੇ ਪਿੰਡ ਦਾ ਬਹੁਤ ਹੀ ਵੱਡਾ ਯੋਗਦਾਨ ਕੰਮ ਕਰਨ ਦੇ ਵਿੱਚ, ਸਾਰੀ ਟੀਮ ਦਾ ਸਹਿਯੋਗ। ਇਹ ਜਿਹੜਾ ਇਕੱਠ ਹੋਣਾ ਕੋਈ ਨਿੱਕੀ ਮੋਟੀ ਗੱਲ ਨਹੀਂ। ਗੱਲ ਇਹ ਆ ਵੀ ਇੱਕ ਨੂੰ ਤਾਂ ਕਹਿਣਾ ਪੈਂਦਾ, ਇੱਥੇ ਜੇ ਇੱਕ ਨੂੰ ਕਹਿੰਦੇ ਤਾਂ ਦਸ ਆਉਂਦੇ ਆ। ਇਹ ਦਸ ਤਾਂ ਆਉਂਦੇ ਆ ਜੇ ਕਿਸੇ ਦਾ ਕੰਮ ਕਰਦੇ ਆ। ਕੰਮ ਟੀਮ ਵਰਕ ਦੇ ਹਿਸਾਬ ਨਾਲ ਕੀਤਾ ਜਾਂਦਾ। ਉੱਥੇ ਸਰਪੰਚ ਪਰਮਿੰਦਰ ਸਿੰਘ ਵੀ ਕੰਮ ਕਰਦੇ ਆ, ਉਹਨਾਂ ਨਾਲ ਜਿਹੜੀ ਟੀਮ ਆ ਉਹ ਵੀ ਆਪਣਾ ਕੋਈ ਕੱਚ ਨਹੀਂ ਛੱਡਦੀ। ਤੇ ਅਸੀਂ ਸਾਰੀ ਸਰਪੰਚੀ ਗਈ ਆ, ਉਹਦਾ ਧੰਨਵਾਦ। ਤੇ ਜਿਹੜੀ ਮੂਹਰੇ ਚੋਣ ਲੜਨੀ ਆ, ਇਹ ਡਟ ਕੇ ਲੜਾਂਗੇ। ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਫਰਕ ਦੇ ਨਾਲ ਜਿੱਤੂਗੀ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਅਸੀਂ।